ਹਾਂਜੀ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ, ਨਵੇਂ ਵਲੌਗ 'ਚ, ਤੇ I hope ਸਾਰੇ ਠੀਕ ਹੋਵੋਗੇ।
ਅੱਜ ਦੀ ਸ਼ੁਰੂਆਤ channo ਨੇ ਕੀਤੀ ਹੈ ਤੇ ਅੱਜ ਦਾ ਜਿਹੜੀ ਇਹ ਛੋਟਾ ਜਿਹਾ ਵਲੌਗ ਹੈ, ਇਹ ਸਿਰਫ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਨੇ, ਇਨਫੋਰਮੇਸ਼ਨ ਸ਼ੇਅਰ ਕਰਨੀ ਹੈ ਵੀ ਹੁਣ ਅਸੀਂ ਬਣਾਇਆ ਕਰਾਂਗੇ ਘੈਂਟ ਘੈਂਟ ਵੀਡੀਓ।
ਇਨਫੋਰਮੇਸ਼ਨ ਸ਼ੇਅਰ ਕਰਨੀ ਆ।
ਪਰ ਇਹ ਵੀਡੀਓ ਤੋਂ ਪਤਾ ਲੱਗ ਜੂਗਾ ਸਾਨੂੰ ਵੀ ਤੁਸੀਂ ਸਾਨੂੰ ਪਿਆਰ ਕਿੰਨਾ ਕੁ ਕਰਦੇ ਹੋ। ਜੇ ਤਾਂ ਤੁਸੀਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰੋਗੇ, ਹੈ ਨਾ। ਪਹਿਲਾਂ ਤਾਂ ਤੁਸੀਂ ਸਾਰਿਆਂ ਨੇ ਆਪਣਾ ਨਾਮ ਦੱਸਣਾ ਹੈ ਤੇ ਕਿੱਥੋਂ ਸਾਡੀ ਵੀਡੀਓ ਦੇਖਦੇ ਹੋ, ਆਪਣੇ ਪਿੰਡ ਦਾ ਨਾਮ ਦੱਸਣਾ ਹੈ ਮਿੱਤਰੋ। ਤੇ ਬਾਕੀ ਤੁਹਾਡੇ ਨਾਲ ਇਹ ਗੱਲ ਕਰਨੀ ਸੀ ਵੀ ਅਸੀਂ ਤੁਹਾਨੂੰ ਪੁੱਛਾਂਗੇ ਦੋ ਗੱਲਾਂ ਤੇ ਜਿਹਦਾ ਵਧੀਆ ਆਨਸਰ ਹੋਇਆ ਉਹਨੂੰ ਆਪਾਂ ਦੇਵਾਂਗੇ ਇੱਕ ਪਿਆਰਾ ਜਿਹਾ ਗਿਫਟ। ਉਹਦੇ ਘਰੇ ਆਣ ਕੇ ਆਪਣਾ ਐਡਰੈਸ ਸੈਂਡ ਕਰਿਓ ਨਾਲ, ਠੀਕ ਹੈ? ਮਤਲਬ ਕਿ ਜਿਹਨੂੰ ਅਸੀਂ ਵਿਨਰ ਉਹ ਕਰਾਂਗੇ।
ਰਿਪਲਾਈ ਨਾਲੇ ਸਭ ਤੋਂ ਫਰਸਟ ਕਮੈਂਟ ਜਿਹਦਾ ਹੋਊਗਾ ਔਰ ਸਹੀ ਹੋਊਗਾ ਕਮੈਂਟ, ਉਹਨੂੰ ਗਿਫਟ ਦਵਾਂਗੇ।
ਹਾਂ
ਸਭ ਤੋਂ ਪਹਿਲਾ ਕਮੈਂਟ ਮਤਲਬ ਜਿਹਦਾ ਆਇਆ, ਉਹ ਆਨਸਰ ਸਹੀ ਹੋਇਆ ਤਾਂ ਉਹ ਆਲਰੇਡੀ ਵਿਨਰ ਹੋਊਗਾ, ਨਹੀਂ ਤਾਂ ਫਿਰ ਜਿੰਨੇ ਵੀ ਕਮੈਂਟ ਆਉਗੇ ਉਹਦੇ ਚੋਂ ਜਿਹਦਾ ਸਭ ਤੋਂ ਪਹਿਲਾਂ ਸਹੀ ਕਮੈਂਟ ਆਇਆ ਹਨਾ, ਸਾਨੂੰ ਸ਼ੋ ਹੋਇਆ, ਫਿਰ ਉਹਨੂੰ ਗਿਫਟ ਦਵਾਂਗੇ।
ਹਾਂ, ਤੁਹਾਡੇ ਨਾਲ ਦੋ ਦੋ ਆਨਸਰ ਦੇਣੇ ਤੁਸੀਂ। ਚੱਲ channo ਬੋਲ।
ਅਮ ਦੋ ਆਰ ਦੀਆਂ ਦੋ ਪਾਰ ਦੀਆਂ, ਧੀਆਂ ਸ਼ਾਹੂਕਾਰ ਦੀਆਂ, ਰਾਹ ਜਾਂਦੇ ਨੂੰ ਮਾਰਦੀਆਂ, ਦੱਸੋ ਕੀ ਚੀਜ਼ ਆ?
ਹਾਂ, ਕਮੈਂਟਾਂ ਦੇ ਵਿੱਚ ਜਿਹਦਾ ਸਹੀ ਆਨਸਰ ਹੋਇਆ ਹਨਾ, ਤੇ ਉਹਨੂੰ ਆਪਾਂ ਦੇਵਾਂਗੇ ਇਨਾਮ। ਅਸੀਂ ਖੁਦ ਮੰਨ ਲਓ ਵੀ ਜਿਨ੍ਹਾਂ ਦੇ ਵਧੀਆ ਕਮੈਂਟ ਹੋਣਗੇ ਉਹਨਾਂ ਦੀਆਂ ਪਰਚੀਆਂ ਬਣਾ ਕੇ ਅਸੀਂ ਉਹਨਾਂ 'ਚ ਇੱਕ ਵਿਨਰ ਕੱਢਾਂਗੇ, ਠੀਕ ਹੈ ਜੀ। ਚਾਹੇ ਦਸ ਹੋਣ ਚਾਹੇ ਵੀਹ ਹੋਣ, ਸਾਰਿਆਂ ਨੂੰ ਇੱਕ ਪਿਆਰਾ ਜਿਹਾ ਗਿਫਟ ਦੇਵਾਂਗੇ ਤੇ ਉਹਦੇ ਘਰੇ ਆਣ ਕੇ ਸਪੈਸ਼ਲੀ ਨਾਲੇ ਚਾਹ ਪੀ ਕੇ ਜਾਵਾਂਗੇ, ਠੀਕ ਹੈ। ਪਹਿਲਾਂ ਤੁਸੀਂ ਅੱਜ ਇਹ ਬਾਤ ਦਾ ਜਵਾਬ ਦਿਓ, ਉਸ ਤੋਂ ਬਾਅਦ ਫਿਰ ਗੱਭਰੂ ਜੀ ਆਉਣ ਵਾਲੇ ਨੇ, ਫਿਰ ਡੇਲੀ ਗੱਭਰੂ ਜੀ ਕੋਲੋਂ ਕਹਿੰਦੇ ਪੁਰਾਣੀਆਂ ਗੱਲਾਂ ਬਾਤਾਂ, ਬਹੁਤ ਸਾਰੀਆਂ ਐਸੀਆਂ ਬਾਤਾਂ ਨੇ ਜਿਹੜੀਆਂ ਤੁਸੀਂ ਸੁਣੀਆਂ ਨਹੀਂ ਹੋਣਗੀਆਂ ਤੇ ਤੁਹਾਨੂੰ ਸੁਣਨ ਨੂੰ ਮਿਲਣਗੀਆਂ ਨਵੀਆਂ ਨਵੀਆਂ, ਜਿਵੇਂ ਪੁਰਾਣੇ ਬਜ਼ੁਰਗ ਹੁੰਦੇ ਸੀ ਨਾ, ਕਿਉਂਕਿ ਉਸਤਾਦ ਜੀ ਨੇ ਤਾਂ ਬਹੁਤ ਪੀ ਐਚ ਡੀ ਕੀਤੀ ਹੋਈ ਹੈ ਇਹ ਚੀਜ਼ਾਂ 'ਚ। ਸੋ ਹੁਣ ਅਸੀਂ ਉਹ ਤੁਹਾਡੇ ਨਾਲ ਵੀ ਸ਼ੇਅਰ ਕਰਿਆ ਕਰਾਂਗੇ।
ਔਰ ਕਮੈਂਟ ਕਰਕੇ ਦੱਸਿਓ, ਆਪਾਂ ਡੈਡੀ ਵਾਲਾ ਬਣਾਉਣ ਲੱਗੇ ਆ ਬਲੌਗ ਦਾ ਚੈਨਲ ਤੇ ਉੱਤੇ ਡੈਡੀ ਦੇ ਹੀ ਬਲੌਗ ਆਇਆ ਕਰਨਗੇ।
ਸੋ
ਡੈਡੀ ਖੁਦ ਸ਼ੂਟ ਕਰਕੇ ਮਤਲਬ ਸਾਨੂੰ ਦਿਆ ਕਰਨਗੇ, ਆਪਾਂ ਅਪਲੋਡ ਕਰਿਆ ਕਰਾਂਗੇ। ਕਿਵੇਂ ਦਾ ਲੱਗਾ ਆਈਡੀਆ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਸਪੈਸ਼ਲੀ ਆਪਣਾ ਨਾਮ ਤੇ ਆਪਣੇ ਪਿੰਡ ਦਾ ਨਾਮ ਦੱਸੋ, ਸਾਨੂੰ ਪਤਾ ਚੱਲ ਸਕੇ ਅਸੀਂ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖਦੇ ਹੋ ਯਾਰ।
ਅਸੀਂ ਤੁਸੀਂ ਤੁਸੀਂ ਅਸੀਂ।
ਮੈਂ ਕਈ ਵਾਰ ਬੋਲਣ ਜਾਂਦਾ, ਸੋ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖਦੇ ਹੋ ਤੇ ਸਾਨੂੰ ਖੁਸ਼ੀ ਹੋਊਗੀ ਜਾਣ ਕੇ ਹਨਾ ਵੀ ਸਾਡੀ ਵੀਡੀਓ ਕਿੱਥੇ ਕਿੱਥੇ ਜਾ ਰਹੀ ਹੈ, ਇਸ ਟਾਈਮ ਕਿੱਥੋਂ ਦੇਖ ਰਹੇ ਹੋ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਜਲਦੀ ਉਹ ਗੱਲ ਦਾ ਆਨਸਰ ਜ਼ਰੂਰ ਦੇਣਾ ਹੈ ਉਹ ਬਾਤ ਦਾ। ਦੇਖਦੇ ਹਾਂ ਕਿਹੜਾ ਵਿਨਰ ਹੁੰਦਾ, ਅਸੀਂ ਉਹਨੂੰ ਗਿਫਟ ਦੇਣ ਆਵਾਂਗੇ ਉਹਦੇ ਘਰੇ। Bye bye.